ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਪੱਤਰਕਾਰ ਗੁਰਜੀਤ ਸਿੰਘ ਮਾਨਸਾ। ਪੰਜਾਬ ਦੇ ਵਿੱਚ ਨਿੱਤ ਰੋਜ਼ ਨਵੇਂ ਜਿਹੜੇ ਮੁੱਦੇ ਅਮ, ਸਾਡੇ ਸਾਹਮਣੇ ਆਉਂਦੇ ਨੇ। ਪਿਛਲੇ ਦਿਨੀ ਇੱਕ ਮੁੱਦਾ ਆਇਆ ਹੈ, ਜਿਹੜੇ ਕਿ ਭੱਠਿਆਂ ਤੇ ਫੈਕਟਰੀਆਂ 'ਚ, ਸ਼ੈਲਰਾਂ 'ਚ ਮਜ਼ਦੂਰ ਕੰਮ ਕਰ ਰਹੇ ਨੇ ਤੇ ਉਹਨਾਂ ਨੂੰ ਜਿਹੜੀ ਦਿਹਾੜੀ ਪੂਰੀ ਨਹੀਂ ਦਿੱਤੀ ਜਾਂਦੀ, ਜਿਸ ਦੇ ਰੋਸ ਵਜੋਂ ਉਹਨਾਂ ਨੇ ਧਰਨੇ ਵੀ ਦਿੱਤੇ ਆ। ਸਾਡੇ ਨਾਲ ਉਹਨਾਂ ਨੂੰ ਸਹਿਯੋਗ ਕਰਨ ਲਈ ਕਿਸਾਨ ਮਜ਼ਦੂਰ ਐਸੋਸੀਏਸ਼ਨ ਪੰਜਾਬ ਦੇ ਸੂਬਾ ਪ੍ਰਧਾਨ ਨੇ ਕੁਲਦੀਪ ਸਿੰਘ ਨੀਟੂ। ਅਸੀਂ ਉਹਨਾਂ ਤੋਂ ਜਾਣਨਾ ਚਾਹੁੰਦੇ ਹਾਂ ਵੀ ਜਿਹੜੇ ਇਹ ਮਜ਼ਦੂਰ ਨੇ, ਇਹਨਾਂ ਨੂੰ ਦਿਹਾੜੀ ਕਿਉਂ ਦਿੱਤੀ, ਇਹਦੇ ਪਿੱਛੇ ਕੀ ਗੱਲਬਾਤ ਹੈ ਤੇ ਕੀ ਉਹਨਾਂ ਨੂੰ ਕਰਨਾ ਚਾਹੀਦਾ। ਕੁਲਦੀਪ ਜੀ, ਸਵਾਗਤ ਕਰਦਾ ਤੁਹਾਡਾ।
ਸਭ ਤੋਂ ਪਹਿਲਾਂ ਇਸ ਵੀਡੀਓ ਨੂੰ ਦੇਖ ਸੁਣ ਰਹੇ ਸਾਰੇ ਹੀ ਨੌਜਵਾਨ ਵੀਰਾਂ, ਭੈਣਾਂ, ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸੋ ਦਾਸ ਕੁਲਦੀਪ ਸਿੰਘ ਨੀਟੂ ਕੋਟ ਧਰਮੋ ਜੀ, ਪ੍ਰਧਾਨ ਕਿਸਾਨ ਮਜ਼ਦੂਰ ਐਸੋਸੀਏਸ਼ਨ ਪੰਜਾਬ। ਸੋ ਸਾਡੇ ਵੱਲੋਂ ਧੰਨਵਾਦੀ ਉਹਨਾਂ ਸਾਰੇ ਅਦਾਰਿਆਂ ਦੇ ਜਿਹੜੇ ਮੈਂ ਕਹਾਂ ਵੀ ਮਜ਼ਦੂਰਾਂ ਦੀ ਜਿਹੜੀ ਲੜਾਈ ਹੈ ਜਿਹੜੀ ਸਾਡੇ ਵੱਲੋਂ ਸ਼ੁਰੂ ਕੀਤੀ ਹੋਈ, ਉਹਦੇ ਜਿਹੜਾ ਸਾਡਾ ਸਾਥ ਦੇ ਰਹੇ ਨੇ।
ਇਹ ਜਿਹੜੇ ਮਜ਼ਦੂਰ ਕੰਮ ਕਰ ਰਹੇ ਨੇ, ਵੈਸੇ ਤਾਂ ਕਈ ਤਰ੍ਹਾਂ ਦੇ ਵਰਗ ਨੇ, ਤੁਸੀਂ ਭੱਠਾ ਮਜ਼ਦੂਰਾਂ ਦੀ ਲੈ ਕੇ ਪਿਛਲੇ ਦਿਨਾਂ ਤੋਂ ਸੰਘਰਸ਼ ਚੋਂ, ਕੀ ਉਹਨਾਂ ਦਾ ਸੰਘਰਸ਼ ਹੈ, ਕੀ ਉਹਨਾਂ ਦੀਆਂ ਮੰਗਾਂ ਹੈ?
ਜੀ। ਦੇਖੋ ਬਈ, ਜਦੋਂ ਸੰਘਰਸ਼ ਸ਼ੁਰੂ ਕੀਤਾ ਤਾਂ ਪਹਿਲੀਆਂ ਦੇ ਵਿੱਚ ਆਪਾਂ ਕਹੀਏ ਕਿ ਬੜੀ ਇੱਕ ਆਮ ਜਿਹੀ ਗੱਲ ਲੱਗਦੀ ਸੀ ਕਿ ਕਿ ਮਤਲਬ ਕਿ ਐਡਾ ਕੋਈ ਜ਼ਿਆਦਾ ਇਹ ਹੈ ਨਹੀਂ, ਪਰ ਜਿਵੇਂ ਜਿਵੇਂ ਧਰਾਤਲ ਤੌਰ ਤੇ ਅਸੀਂ ਜਾ ਕੇ ਵੇਖਿਆ, ਜਿਵੇਂ ਜਿਵੇਂ ਅਸੀਂ ਡੂੰਘਾਈ ਦੇ ਵਿੱਚ ਜਾ ਕੇ ਦੇਖਿਆ, ਤਾਂ ਕਿਤੇ ਨਾ ਕਿਤੇ ਮੈਨੂੰ ਇਹ ਜਾਪਿਆ ਕਿ ਬਾਕੀ ਜਿਹੜੇ ਹੋਰ ਖਿੱਤੇ ਦੇ ਮਜ਼ਦੂਰ ਨੇ ਉਹਨਾਂ ਦੇ ਨਾਲੋਂ ਜਿਹੜੇ ਭੱਠਾ ਮਜ਼ਦੂਰ ਨੇ ਉਹ ਜ਼ਿਆਦਾ ਪੀੜਤ ਨੇ। ਉਹ ਕਿਵੇਂ? ਚਲੋ ਆਰਥਿਕ ਤੌਰ ਤੇ ਜਿਹੜੀ ਲੁੱਟ ਹੋ ਰਹੀ ਹੈ ਉਹ ਹੋ ਹੀ ਰਹੀ ਹੈ। ਜਿਹੜੀ ਕੋਈ ਮੈਂ ਕਹਾਂ ਪਾਣੀ ਵਰਗੀਆਂ ਜਿਹੜੀਆਂ ਬੁਨਿਆਦੀ ਸਹੂਲਤਾਂ ਜਿਹੜੀਆਂ ਹੈਗੀਆਂ ਨੇ, ਉਹ ਇੱਕ ਹਰ ਇਨਸਾਨ ਦਾ ਫਰਜ਼ ਹੈ, ਉਹ ਚਾਹੇ ਕਿਸੇ ਵੀ ਅਦਾਰੇ 'ਚ ਕੰਮ ਕਰਦਾ, ਕਿਸੇ ਵੀ ਮੈਂ ਚਾਹੇ ਫੈਕਟਰੀ 'ਚ ਕੰਮ ਕਰਦਾ, ਚਾਹੇ ਉਹ ਸ਼ੈਲਰ 'ਚ ਕੰਮ ਕਰਦਾ, ਸਾਫ਼ ਪੀਣ ਯੋਗ ਪਾਣੀ ਜਿਹੜਾ ਹਰ ਮਜ਼ਦੂਰ ਦਾ, ਹਰ ਕਾਮੇ ਦਾ ਅਧਿਕਾਰ ਹੈ। ਤੇ ਕਿਤੇ ਨਾ ਕਿਤੇ ਮੈਂ ਕਹਾਂ ਚਲੋ ਬਾਕੀ ਲੁੱਟ ਤਾਂ ਸਾਈਡ ਤੇ ਰਹਿ ਗਈ, ਇਹੋ ਜਿਹੀਆਂ ਜਿਹੜੀਆਂ ਬੁਨਿਆਦੀ ਸਹੂਲਤਾਂ ਨੇ, ਉਹ ਚਾਹੇ ਪਖਾਨੇ ਹੋਣ, ਚਾਹੇ ਪੀਣ ਵਾਲਾ ਪਾਣੀ ਹੈ, ਜਿਹੜੇ ਭੱਠਾ ਮਜ਼ਦੂਰ ਨੇ ਉਹ ਇਹਨਾਂ ਤੋਂ ਵੀ ਵਾਂਝੇ ਨੇ।
ਮਜ਼ਦੂਰ ਕਰਨ ਤਾਂ ਕੀ ਕਰਨ? ਤੁਸੀਂ ਪਿਛਲੇ ਦਿਨੀ ਹੋਇਆ ਤੇ ਕਿੰਨੇ ਕੁ ਜਿਹੜੇ ਭੱਠੇ ਨੇ, ਸੰਖਿਆ ਹੋਊ ਮਜ਼ਦੂਰਾਂ ਦੀ, ਕਿੰਨੇ ਕੁ ਮਜ਼ਦੂਰ ਨੇ ਇਸ ਏਰੀਏ ਦੇ ਵਿੱਚ?
ਦੇਖੋ, ਜਿੰਨਾ ਕੁ ਅਸੀਂ ਜਿਹੜਾ ਹੈਗਾ ਬਾਈ ਜੀ ਨੂੰ ਧਰਾਤਲ ਤੌਰ ਤੇ ਜਾ ਕੇ ਜਾਂ ਜ਼ਮੀਨੀ ਪੱਧਰ ਤੇ ਜਾ ਕੇ ਅਸੀਂ ਜਿਹੜਾ ਹੈਗਾ ਇਹਦੇ ਸੰਬੰਧੀ ਜਿਹੜੀ ਪੜਚੋਲ ਕੀਤੀ ਹੈ, ਤਾਂ ਪੂਰੇ ਮਾਨਸਾ ਦੇ ਵਿੱਚ ਤਕਰੀਬਨ ਸਵਾ ਸੌ ਭੱਠਾ ਜੀ, ਇੱਕ ਸੌ ਪੱਚੀ ਦੇ ਆਸ-ਪਾਸ ਭੱਠੇ ਨੇ।
ਹੂੰ
ਤੇ ਤਕਰੀਬਨ ਇੱਕ ਸੌ ਪੱਚੀ ਭੱਠਿਆਂ ਦੇ ਵਿੱਚੋਂ ਜੇ ਟੋਟਲ ਆਪਾਂ ਅੰਦਾਜ਼ਾ ਲਾ ਕੇ ਵੇਖੀਏ ਤਾਂ ਤਕਰੀਬਨ ਪੰਦਰਾਂ ਹਜ਼ਾਰ ਜਿਹੜਾ ਮਜ਼ਦੂਰ ਆ ਸਿੱਧੇ ਰੂਪ ਦੇ ਵਿੱਚ ਇਹਨਾਂ ਭੱਠਿਆਂ ਤੇ ਕੰਮ ਕਰ ਰਿਹਾ।
ਹੂੰ
ਪੰਦਰਾਂ ਹਜ਼ਾਰ ਮਜ਼ਦੂਰ ਸਿੱਧੇ ਰੂਪ 'ਚ ਕੰਮ ਕਰ ਰਿਹਾ ਤੇ ਨਾਲ ਨਾਲ ਉਹਨਾਂ ਦੇ ਦੋ ਚਾਰ ਪਰਿਵਾਰਕ ਮੈਂਬਰ ਲਾ ਲਓ, ਤੇ ਕੁੱਲ ਮਿਲਾ ਕੇ ਜਿਹੜੀ ਗਿਣਤੀ ਹੈ ਇਹ ਤਕਰੀਬਨ ਮੈਂ ਕਹਾਂ ਵੀ ਲੱਖ ਦੇ ਆਸ-ਪਾਸ ਬਣਦੀ ਹੈ।
ਹੂੰ ਹੂੰ
ਤਾਂ ਜਿਹੜੀ ਇਹ ਲੁੱਟ ਮਜ਼ਦੂਰਾਂ ਨਾਲ ਹੋ ਰਹੀ ਹੈ, ਇਕੱਲੇ ਮੈਂ ਕਹਾਂ ਮਜ਼ਦੂਰਾਂ ਨਾਲ ਹੀ ਨਹੀਂ, ਸਗੋਂ ਜਿਹੜੇ ਇਸ ਲੁੱਟ ਦਾ ਸ਼ਿਕਾਰ ਸਿੱਧੇ ਰੂਪ ਦੇ ਵਿੱਚ ਉਹਨਾਂ ਦੇ ਪਰਿਵਾਰਕ ਮੈਂਬਰ ਤੇ ਉਹਨਾਂ ਦੇ ਬੱਚਿਆਂ ਤੱਕ ਦਾ ਜਿਹੜਾ ਭਵਿੱਖ ਹੈ ਉਹ ਵੀ ਮੈਂ ਕਹਾਂ ਕਿਤੇ ਨਾ ਕਿਤੇ ਇਸ ਲੁੱਟ ਦਾ ਸ਼ਿਕਾਰ ਹੋ ਰਿਹਾ ਹੈ।
ਆਹ ਫੈਕਟਰੀਆਂ 'ਚ ਲਾ ਲਓ, ਸ਼ੈਲਰਾਂ ਤੇ ਲਾ ਲਓ, ਥੋੜ੍ਹਾ ਜਿਹਾ ਹੁੰਦਾ। ਮੈਨੂੰ ਲੱਗਦਾ ਜਿਹੜੇ ਭੱਠਾ ਮਜ਼ਦੂਰ ਨੇ, ਇਹਨਾਂ ਦਾ ਕੋਈ ਟਾਈਮਿੰਗ ਹੀ ਨਹੀਂ, ਮਤਲਬ ਸਵੇਰੇ ਤਿੰਨ ਵਜੇ ਵੀ ਇਹ ਕੰਮ ਕੁੰਮ ਤੇ ਵਗ ਜਾਂਦੇ ਨੇ।
ਦੇਖੋ, ਜੇ ਮੈਂ ਆਮ ਗੱਲ ਕਰਾਂ ਤਾਂ ਆਪਣਾ ਜਿਹੜਾ ਕੰਮਕਾਜ ਦਾ ਜਿਹੜਾ ਸਮਾਂ ਆ, ਇਹ ਕਿਹਾ ਜਾਂਦਾ ਕਿ ਜੀ ਅੱਠ ਘੰਟੇ ਉਹ ਕਾਫੀ ਆ।
ਹੂੰ
ਪਰ ਜਿਵੇਂ ਜਿਵੇਂ ਤੁਹਾਨੂੰ ਪਹਿਲਾਂ ਗੱਲ ਦੱਸਿਆ ਮੈਂ ਤੁਹਾਨੂੰ ਕਿ ਜੇ ਅਸੀਂ ਜਾ ਕੇ ਪੜਚੋਲ ਕੀਤੀ ਹੈ, ਪੰਦਰਾਂ ਤੋਂ ਸਤਾਰਾਂ ਸਤਾਰਾਂ ਘੰਟੇ ਹੈਗੇ ਬਾਈ ਜੀ ਜਿਹੜੇ ਭੱਠਾ ਮਜ਼ਦੂਰ ਕੰਮ ਕਰਦੇ ਨੇ। ਤੇ ਵੱਡੀ ਗੱਲ ਕੀ ਹੈ ਵੀ ਕੋਈ ਸਮੇਂ ਦੀ ਕੋਈ ਤੈਅ ਸਮਾਂ ਨਹੀਂ, ਡਿਊਟੀ ਤੇ ਆਉਣ ਦਾ, ਡਿਊਟੀ ਤੇ ਜਾਣ ਦਾ, ਕੰਮਕਾਜ ਦਾ ਕੋਈ ਕੋਈ ਇਹ ਨਹੀਂ ਹੈਗਾ ਕਿ ਜੀ ਕਿੰਨੇ ਵਜੇ ਸ਼ੁਰੂ ਹੋਣਾ, ਕਿੰਨੇ ਵਜੇ ਖਤਮ ਹੋਣਾ। ਤੇ ਜਿਹੜਾ ਮੈਂ ਅੱਖੀਂ ਵੇਖਿਆ, ਤਕਰੀਬਨ ਸਵੇਰੇ ਚਾਰ ਵਜੇ ਤੋਂ ਲੈ ਕੇ ਬਾਈ ਜੀ ਚੱਲਦੇ ਆ ਭੱਠਾ ਮਜ਼ਦੂਰ ਤੇ ਸ਼ਾਮ ਦੇ ਅੱਠ ਅੱਠ ਨੌ ਨੌ ਵਜੇ ਤੱਕ ਮੈਂ ਉਹ ਲਗਾਤਾਰ ਕੰਮ ਕਰਦੇ ਵੇਖਿਆ।
ਕਿਉਂ ਨਹੀਂ ਸਰਕਾਰਾਂ, ਜਿਹੜੇ ਸਰਕਾਰਾਂ ਬਣਾਉਣ ਵਾਲੇ ਦਲਿਤ ਵਗੈਰਾ ਮਜ਼ਦੂਰ ਵੋਟ ਬੈਂਕ ਵੀ ਬਹੁਤ ਜ਼ਿਆਦਾ ਹੈ, ਕਿ ਇਹਨਾਂ ਦਾ ਧਿਆਨ ਨਹੀਂ ਉੱਧਰ ਗਿਆ ਜਾਂ ਇਹਨਾਂ ਨੇ ਆਪ ਦੀ ਉਜਰਤੀ ਕਿਸੇ ਕੋਲੇ, ਪ੍ਰਸ਼ਾਸਨ ਕੋਲੇ ਰੱਖੀ ਨਹੀਂ ਜਾਂ ਕੋਈ?
ਦੇਖੋ, ਸਭ ਤੋਂ ਵੱਡੀ ਗੱਲ ਜਿਹੜਾ ਤੁਸੀਂ ਇੱਕ ਵਧੀਆ ਸਵਾਲ ਕੀਤਾ ਵੀ ਲੁੱਟ ਹੋ ਕਿਉਂ ਰਹੀ ਹੈ।
ਹੂੰ
ਸਭ ਤੋਂ ਪਹਿਲਾਂ ਜੇ ਮੈਂ ਕਹਾਂ ਵੀ ਇਸ ਲੁੱਟ ਦਾ ਜਿਹੜਾ ਸਭ ਤੋਂ ਵੱਡਾ ਕਾਰਨ ਹੋਣ ਦਾ ਉਹ ਇਹ ਹੈਗਾ ਕਿ ਮਜ਼ਦੂਰ ਜਮਾਤ ਦੇ ਵਿੱਚ ਏਕਾ ਨਹੀਂ ਹੈਗਾ।
ਹੂੰ
ਏਕੇ ਨਾਲ ਜਿਹੜੀਆਂ ਵੱਡੀਆਂ ਵੱਡੀਆਂ ਜਿਹੜੀਆਂ ਜੰਗਾਂ ਨੇ ਉਹ ਜਿੱਤੀਆਂ ਜਾਂਦੀਆਂ ਨੇ, ਵੱਡੀਆਂ ਵੱਡੀਆਂ ਜਿਹੜੀਆਂ ਲੁੱਟਾਂ ਨੇ ਉਹਨਾਂ ਨੂੰ ਜਿਹੜਾ ਰੋਕਿਆ ਜਾਂਦਾ।
ਹੂੰ
ਪਰ ਕਿਤੇ ਨਾ ਕਿਤੇ ਚਲੋ ਮੈਂ ਕਹਾਂ ਵੀ ਚੰਗੀ ਗੱਲ ਜਿਹੜੀ ਹੈਗੀ ਹੈ ਕਿ ਮਜ਼ਦੂਰ ਜਿਹੜੀ ਜਮਾਤ, ਖਾਸ ਕਰਕੇ ਜਿਹੜੇ ਭੱਠਾ ਮਜ਼ਦੂਰ ਨੇ, ਉਹ ਏਕੇ ਦੀ ਤਾਕਤ ਨੂੰ ਸਮਝਣ ਲੱਗੇ ਆ।
ਹੂੰ
ਹੁਣ ਤੱਕ ਸਿਰਫ ਤੇ ਸਿਰਫ ਇਹਨਾਂ ਨੂੰ ਇੱਕ ਵੋਟ ਬੈਂਕ ਦੇ ਤੌਰ ਤੇ ਇਸਤੇਮਾਲ ਕੀਤਾ ਗਿਆ, ਸਹੂਲਤਾਂ ਦੇ ਨਾਂ ਤੇ, ਸੁਵਿਧਾਵਾਂ ਦੇ ਨਾਮ ਤੇ, ਹੱਕਾਂ ਦੇ ਨਾਮ ਤੇ ਇਹਨਾਂ ਨੂੰ ਕੁਝ ਨਹੀਂ ਮਿਲਿਆ ਹੁਣ ਤੱਕ।
ਅੱਜ ਤੁਸੀਂ ਕੋਈ ਮੈਮੋਰੈਂਡਮ ਦਿੱਤਾ ਡੀਸੀ ਮੈਡਮ ਦਾ, ਕੀ ਵਿਸ਼ਵਾਸ ਹੈ, ਕੀ ਉਹਨਾਂ ਦਾ ਕਹਿਣਾ ਸੀ?
ਕੇਵਲ ਅੱਜ ਹੀ ਨਹੀਂ, ਤਕਰੀਬਨ ਅਸੀਂ ਪਿਛਲੇ ਇੱਕ ਹਫ਼ਤੇ ਤੋਂ ਜਿਹੜੇ ਮਜ਼ਦੂਰ ਨੇ ਉਹਨਾਂ ਨੂੰ ਉਹਨਾਂ ਦੇ ਜਿਹੜੇ ਬਣਦੇ ਹੱਕ ਦਿਵਾਉਣ ਲੈ ਕੇ ਅਸੀਂ ਸੰਘਰਸ਼ ਦੇ ਰਾਹ ਤੇ ਆ। ਪਿਛਲੇ ਕੁਝ ਦਿਨ ਪਹਿਲਾਂ ਵੀ ਜਿਹੜੇ ਹੈਗੇ ਨੇ ਏਡੀਸੀ ਸਾਹਿਬ, ਉਹਨਾਂ ਨੂੰ ਮੰਗ ਪੱਤਰ ਦਿੱਤਾ ਗਿਆ ਸੀ, ਉਸ ਸੰਬੰਧੀ ਅਸੀਂ ਲੇਬਰ ਇੰਸਪੈਕਟਰ ਨੂੰ ਮਿਲੇ ਆ। ਉਸ ਉਪਰੰਤ ਜਿਹੜੇ ਐਸਡੀਐਮ ਸਾਹਿਬ ਨੇ ਸਰਦੂਲਗੜ੍ਹ, ਸਾਡੀ ਉੱਥੇ ਵੀ ਜਿਹੜੀ ਇੱਕ ਕਹਾਂ ਵੀ ਚੰਗੇ ਮਾਹੌਲ ਦੇ ਵਿੱਚ ਉਹਨਾਂ ਨਾਲ ਮੀਟਿੰਗ ਹੋਈ। ਅੱਜ ਵੀ ਜਿਹੜਾ ਹੈਗਾ ਆ ਡੀਸੀ ਮੈਡਮ ਨੇ ਮਾਨਸਾ ਸੋ ਉਹਨਾਂ ਨੂੰ ਮੰਗ ਪੱਤਰ ਦਿੱਤਾ। ਪ੍ਰਸ਼ਾਸਨ ਵੱਲੋਂ ਤਾਂ ਕਿਤੇ ਨਾ ਕਿਤੇ ਇਹ ਕਿਹਾ ਜਾਂਦਾ ਕਿ ਠੀਕ ਹੈ, ਤੁਹਾਡੀ ਜਿਹੜੀ ਮੰਗ ਆ ਉਹ ਵਾਜਬ ਆ, ਤੁਹਾਡੀ ਮੰਗ ਜਿਹੜੀ ਹੈਗੀ ਕਾਨੂੰਨਨ ਹੈ, ਤੇ ਕਿਹਾ ਵੀ ਜਾ ਰਿਹਾ ਕਿ ਅਸੀਂ ਜਿਹੜਾ ਤੁਹਾਡੇ ਜਿਹੜੇ ਇਹ ਕਾਨੂੰਨਨ ਜਿਹੜਾ ਹੱਕ ਹੈ ਤੁਹਾਡਾ, ਉਸ ਸੰਬੰਧੀ ਜਿਹੜਾ ਪ੍ਰਸ਼ਾਸਨ ਭੱਜ ਦੌੜ ਕਰ ਰਿਹਾ, ਪਰ ਉਹ ਸੱਚਾਈ ਉਹਦੀ ਪਤਾ ਲੱਗਣੀ ਜਦੋਂ ਜ਼ਮੀਨੀ ਪੱਧਰ ਤੇ ਜਿਹੜਾ ਹੈਗਾ ਉਹ ਜਿਹੜੀ ਲਾਗੂ ਹੋ ਜਾਣੀ ਹੈ, ਸਾਹਮਣੇ ਆਊ।
ਹੂੰ ਹੂੰ ਸਾਹਮਣੇ ਆਊ। ਕੀ ਸਮਝਦੇ ਹੋ ਤੁਸੀਂ ਵੀ ਪ੍ਰਸ਼ਾਸਨ ਦੇ ਜ਼ਰੀਏ ਜਾਂ ਭੱਠਾ ਮਾਲਕਾਂ ਨਾਲ ਕੋਈ ਪ੍ਰਸ਼ਾਸਨ ਮੀਟਿੰਗ ਕਰਾ ਦੇ ਇਹ ਹੱਲ ਹੋ ਜਾਊਗਾ?
ਦੇਖੋ, ਬਿਹਤਰ ਤਾਂ ਇਹੀ ਜਿਹੜਾ ਮੈਨੂੰ ਲੱਗਦਾ ਕਿ ਇਹਦਾ ਹੱਲ ਤਾਂ ਇਹੀ ਹੋ ਸਕਦਾ ਕਿ ਦੋਵੇਂ ਤਰ੍ਹਾਂ ਬੈਠ ਕੇ ਜਿਹੜਾ ਇਸ ਤੇ ਆਪਦੀ ਸਹਿਮਤੀ ਦੇਣ।
ਹੂੰ
ਪ੍ਰਸ਼ਾਸਨ ਦਾ ਚਲੋ ਮੈਂ ਕਹਾਂ ਕਾਨੂੰਨ ਦਾ ਜਿਹੜਾ ਕੰਮ ਕਰਨਾ ਸੀ ਸ਼ਾਸਨ ਨੇ, ਪ੍ਰਸ਼ਾਸਨ ਨੇ ਉਹ ਤਾਂ ਕਾਨੂੰਨ ਕਰ ਚੁੱਕਿਆ ਹੈ, ਉਹ ਤਾਂ ਜਿਹੜੀ ਇੱਕ ਲਿਸਟ ਜਿਹੜੀ ਹੈਗੀ ਕਿਰਤ ਕਮਿਸ਼ਨਰ ਵੱਲੋਂ ਜਾਰੀ ਹੋ ਚੁੱਕੀ ਹੈ।
ਹੂੰ ਹੂੰ
ਹੁਣ ਤਾਂ ਮਸਲਾ ਇਹ ਆ ਵੀ ਉਸ ਲਿਸਟ ਨੂੰ ਜਿਹੜਾ ਹੈਗਾ ਕਾਨੂੰਨੀ ਤੌਰ ਤੇ ਗਰੰਟੀ ਦੇ ਤੌਰ ਤੇ ਲਾਗੂ ਕਰਵਾਇਆ ਜਾਵੇ।
ਹੂੰ
ਲਾਗੂ ਦੇਖੋ ਇਹ ਜਿਹੜਾ ਕਰਵਾਉਣਾ ਇਹ ਪ੍ਰਸ਼ਾਸਨ ਨੇ ਕਰਵਾਉਣਾ ਤੇ ਕਰਨਾ ਜਿਹੜਾ ਹੈਗਾ ਇਹ ਭੱਠਾ ਮਾਲਕਾਂ ਨੇ। ਤੇ ਅੱਜ ਵੀ ਜਿਹੜੀ ਸਾਡੀ ਅਪੀਲ ਹੈ, ਦੇਖੋ ਹੁਣ ਤੱਕ ਜਿਹੜਾ ਸਾਡਾ ਇਹ ਰਿਹਾ ਆ ਕਿ ਜੀ ਨਿਮਰਤਾ ਨਾਲ ਜਾਂ ਕਿ ਕਹਿ ਲਓ ਵੀ ਠੰਡੇ ਸਲੀਕੇ ਨਾਲ ਜਿਹੜਾ ਹੈਗਾ ਸੰਘਰਸ਼ ਉਹ ਚੱਲੇ, ਕਿਉਂਕਿ ਦੇਖੋ ਅਖੀਰੀ ਜਿਹੜੀ ਗੱਲ ਹੋਣੀ ਉਹ ਟੇਬਲ ਟਾਕ ਦੀ ਹੋਣੀ, ਆਪਸੀ ਸਹਿਮਤੀ ਨਾਲ ਹੀ ਹੋਣੀ ਹੈ।
ਹੂੰ
ਤਾਂ ਅੱਜ ਵੀ ਸਾਨੂੰ ਉਡੀਕ ਹੈ ਕਿ ਪ੍ਰਸ਼ਾਸਨ ਕੋਈ ਸੁਨੇਹਾ ਲਾਵੇ, ਕੋਈ ਚਾਹੇ ਮੀਟਿੰਗ ਕਰਵਾਵੇ, ਜਾਂ ਜੇਕਰ ਮੀਟਿੰਗ ਨਹੀਂ ਕਰਵਾਉਣੀ ਤਾਂ ਜਿਹੜਾ ਇਸ ਜਿਹੜੀ ਗਰੰਟੀ ਹੈ ਰੇਟ ਸੰਬੰਧੀ ਕੋਈ ਅਜਿਹਾ ਕਾਨੂੰਨ ਬਣਾ ਕੇ ਜਾਂ ਕੋਈ ਅਜਿਹੀ ਕੋਈ ਚਾਰਜੋਈ ਕਰਕੇ ਜਿਹੜਾ ਸਾਨੂੰ ਸੌਂਪਿਆ ਜਾਵੇ ਕਿ ਗਾਹਾਂ ਤੋਂ ਜਿਹੜੇ ਰੇਟ ਆਏ ਇਹਨਾਂ ਤੇ ਘਟਣ ਨਾ ਆਏ।
ਸੋ ਦੋਸਤੋ, ਉਮੀਦ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ 'ਚ ਕੋਈ ਇਹਨਾਂ ਦਾ ਕੋਈ ਭੱਠਾ ਮਜ਼ਦੂਰਾਂ ਦਾ ਸਾਰਥਕ ਹੱਲ ਲੱਗੇ, ਉਮੀਦ ਇਹ ਕਰਦੇ ਹਾਂ। ਇਹ ਸਨ ਕੁਲਦੀਪ ਸਿੰਘ ਨੀਟੂ, ਜੋ ਕਿਸਾਨ ਮਜ਼ਦੂਰ ਐਸੋਸੀਏਸ਼ਨ ਦੇ ਸੂਬਾ ਪ੍ਰਧਾਨ ਨੇ। ਇਹਨਾਂ ਨੇ ਇੱਕ ਮਜ਼ਦੂਰ ਜਿਹੜਾ ਵਿੰਗ ਬਣਾਇਆ ਹੋਇਆ ਹੈ, ਜਿਹਦੇ ਪ੍ਰਧਾਨ ਜਿਹੜੇ ਸੋਨੀ ਜੀ ਨੇ, ਸੋਨੀ ਖਾਨ ਬਾਜੇ ਵਾਲਾ ਤੋਂ, ਉਹ ਵੀ ਇ- ਇਸ ਦੇ ਸੰਘਰਸ਼ ਲਈ ਅੱਗੇ ਆ ਰਹੇ ਨੇ। ਅਗਲੀ ਵੀਡੀਓ ਲਈ ਅ, ਮੈਨੂੰ ਦਿਓ ਇਜਾਜ਼ਤ। ਧੰਨਵਾਦ, ਸਤਿ ਸ਼੍ਰੀ ਅਕਾਲ।